ਭਾਈ ਕੀ ਨਾਮ ਹੈ ਜੀ ਤੁਹਾਡਾ ਕਿੱਥੇ ਕੰਮ ਕਰਦੇ ਹੋ ਕੀ ਗੱਲਬਾਤ ਹੋਈ ਹੈ ਸਾਲ ਪਾਸ ਸਾਡੀ ਇਹੀ ਹੋਈ ਹੈ ਕਿ ਮੈਂ ਸਵੇਰੇ 8 ਵਜੇ ਡਿਊਟੀ 'ਚ ਖੜਾ ਸੀ ਔਰ 8:30 ਵਜੇ ਦੇ ਕਰੀਬ ਮਨਦੀਪ ਬੈਡਨ ਜਿਹੜਾ ਇਹ ਡਿਊਟੀ ਆਇਆ ਸੀ ਇਹਨਾਂ ਨੇ ਆ ਕੇ ਚਾਬੀ ਲਈਏ ਚਾਬੀ ਇਹਨਾਂ ਨੇ ਮੈਨੂੰ ਕੱਢ ਕੇ ਜੇਬ 'ਚ ਦੇਤੀਏ ਇਹ ਅੰਦਰ ਪੁਰਾਣੀ ਲੈਬ ਦੀ ਇਹਨਾਂ ਨੇ ਤਾਲਾ ਖੋਲਿਆ ਤਾਲਾ ਖੋਲਣ ਤੋਂ ਬਾਅਦ ਆਣ ਕੇ ਬਾਹਰ ਹਸਪੀਟਲ ਦੇ ਰੈਂਪ ਦੇ ਉੱਤੇ ਇਹਨਾਂ ਗਾਲੀ ਗੋਲ ਕਰਨਾ ਚાલુ ਕਰਤਾ ਕਿ ਇੱਥੇ ਬਦਮਾਸ਼ ਪਾਲੀ ਗਏ ਨੇ ਹਾਂਜੀ ਇਹਨੀ ਗੱਲ ਜਦੋਂ ਇਹਨਾਂ ਨੇ ਕਹੀਆ ਤੇ ਮੈਂ ਹੱਸਿਆ ਮੈਂ ਕਿ ਯਾਰ ਕਿੰਨੂ ਗਾਲਾਂ ਕੱਢ ਰਿਹਾ ਇਹਨੀ ਗੱਲ ਕਹਿੰਦੇ ਬਾਬੂ ਜੀ ਦਨੇ ਮੇਰੇ ਗਲੇ ਨੂੰ ਹੱਥ ਪਾਇਆ ਗਲੇ ਨੂੰ ਜਦੋਂ ਇਹਨੇ ਹੱਥ ਮਾਇ ਇਹਨੇ ਮੈਨੂੰ ਮਾਰਨਾ ਚਾਲੂ ਕਰ ਔਰ ਇੱਕ ਵੀ ਵਾਰ ਮੈਂ ਆਪਣਾ ਹਾਥੇ ਦੇ ਉੱਪਰ ਨਹੀਂ ਚੱਕਿਆ अच्छा जी ਜਿੰਨੇ ਚਿਰ ਨੂੰ ਰੌਲਾ ਪਿਆ ਇਹਨੇ ਚਿਰ ਨੂੰ ਸਾਡਾ ਅਗਰਵਾਲ ਦਾ ਅੰਦਰ ਉਸਟਾਫ ਆਇਆ ਲੈਬ ਦੇ ਲੜਕੇ ਆ ਗਏ ਫਾਰਮੇਸੀ ਤੇ ਆ ਗਏ ਇਹਨਾਂ ਅੰਦਰ ਛਾਉਣਾ ਚਾਲੂ ਕੀਤਾ ਇੱਕ ਲੜਕਾ ਵਿਸ਼ਾਲ ਨਾਮ ਦਾ ਫਾਰਮੇਸੀ ਵਿੱਚ ਉਹਨੂੰ ਵੀ ਇਹਨੇ ਧੱਕੇ ਮਾਰੇ ਅੱਛਾ ਜੀ ਹਾਂਜੀ ਤੇ ਜਿੱਦਾਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਮੈਂ ਇਸ ਦੇ ਵਿੱਚ ਤੁਹਾਡੇ ਕੇਸ ਜਿਹੜੇ ਹੈ ਉਹ ਇਹਦੇ ਵੱਲੋਂ ਕਿਸਨੂੰ ਹੱਥ ਪਾਇਆ ਗਿਆ ਪੱਗ ਪੱਗ ਲਥੀਰ ਇਸ ਦੀ ਹੈ ਸਾਡੀ ਇਸ ਦੀ ਕੋਈ ਸੀਸੀਟੀਵੀ ਵੀ ਹੈ ਜੀ ਸੀ ਵੀ ਸਾਡੇ ਕੋਲ ਆ ਜੀ ਹਾਂਜੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਇਜ਼ੀ ਕੋਈ ਕੰਪਲੇਂਟ ਵੀ ਤੁਸੀਂ ਹੁਣ ਦੇ ਰਹੇ ਜਾ ਰਹੇ ਹੋ ਹਾਂਜੀ ਬੇਬੇ ਬੇਟੇ ਬਲ ਬਲਸ ਤੋਂ ਕੀ ਮੰਗ ਰੱਖਦੇ ਹੋ ਅਸੀਂ ਪੋਸਟੋਂ ਇਹ ਇਨਸਾਫ ਮੰਗਦੇ ਆ ਇਸ ਬੰਦੇ ਨੂੰ ਸਖਤ ਸਜ਼ਾ ਦਿੱਤੀ ਜਾਵੇ ਔਰ ਬੰਦੀ ਕਾਰਵਾਈ ਇੱਥੇ ਹੋਣੀ ਚਾਹੀਦੀ ਆ ਕਿ ਜੋ ਸਾਡੇ ਕੇਸਾਂ ਦੀ ਫਿਰਦੀ ਹੋਈ ਆ ਉਹ ਵੀ ਸਿੱਧੀ ਦਿਹਾੜੇ ਚੱਲਣ ਦੇ ਸਿੱਧੀ ਦਿਹਾੜੇ ਦੇ ਵਿੱਚ ਇਹਨੇ ਸਿਰ ਤੋਂ ਫੱਕ ਲਈ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਹਰਪ੍ਰੀਤ ਸਿੰਘ ਸਿੱਖ ਤਾਲਮਿਲ ਕਮੇਟੀ ਜਿਲੰਦਰ ਤੋਂ ਤੇ ਵੀਰ ਗੁਰਪ੍ਰੀਤ ਸਿੰਘ ਸਾਡੇ ਕੋਲ ਵਾਹਿਗੁਰੂ ਹਾਂ ਜੀ ਇਹਨਾਂ ਨੇ ਜੋ ਅੱਗੇ ਦੱਸਿਆ ਕਿ ਅਗਰਵਾਲ ਜੋ ਹਸਪੀਟਲ ਹੈ ਜੀਪੀ ਨਗਰ ਉੱਥੇ ਜੌਬ ਕਰਦਾ ਸੀ ਸਕਿਉਰਟੀ ਗਾਰਡ ਦੀ ਉੱਥੇ ਕੋਈ ਮਨਦੀਪ ਨਾਮ ਦਾ ਮੁੰਡਾ ਵੀ ਜੌਬ ਕਰਦਾ ਵਾ ਉੱਥੇ ਐਡਮਿਨ ਹੈ ਸਾਡੀ ਛੋਟੇ ਭਾਈ ਜੇਬਲੋ ਕਰਦਾ ਵਾ ਉਹਨੂੰ ਇਹਨਾਂ ਨੇ ਕਿ ਚਾਬੀਆਂ ਮੰਗੀਆਂ ਨੇ ਕੋਲੋਂ ਇਹਨਾਂ ਨੇ ਚਾਬੀਆਂ ਦਿੱਤੀਆਂ ਜਦੋਂ ਚਾਬੀਆਂ ਵਾਪਸ ਕਰਨ ਆਇਆ ਤਾਂ ਉਹ ਨਾਲੇ ਗਾਲ੍ਹਾਂ ਕੱਢੀਆਂ ਸੀ ਕਰ ਦਿੱਤੀ ਉਹਨਾਂ ਨੇ ਜੋ ਸਮਝ ਦੱਸ ਰਹੇ ਆ ਇਹਨਾਂ ਨੂੰ ਗਾਲ੍ਹਾਂ ਕੱਢਦੇ ਕਿਉਂ ਕਿ ਮੈਨੂੰ ਗਾਲ੍ਹਾਂ ਕਿਉਂ ਕੱਢਦਾ ਪਿਆ ਵਾ ਔਰ ਉਹ ਗਾਲਾ ਗਾਲੇ ਵਿੱਚ ਉਹਨਾਂ ਨੇ ਹੱਥ ਪਾ ਸ਼ੁਰੂ ਕਰ ਦਿੱਤੀ ਇਹਨਾਂ ਵਿੱਚ ਮਾਰੀਆਂ ਜੋ ਅਸੀਂ ਵੀਡੀਓ ਦੇਖ ਰਹੇ ਹਾਂ ਵੀਡੀਓ ਤੁਹਾਨੂੰ ਦਿੱਤੀ ਹੈ ਇਹਨਾਂ ਹੱਥ ਪਾਈ ਕੀਤੀ ਹੈ ਇਹ ਇਹਨਾਂ ਹੱਥ ਨਹੀਂ ਬਿਲਕੁਲ ਚੱਕਿਆ ਮੁਰਗੇ ਇੱਕ ਬੋਰ ਦੇ ਉੱਲੇ ਹੋ ਗਏ ਉਹਨਾਂ ਨੇ ਪਗੜਾਈ ਹੈ ਮੁਰਗੇ ਨਾਲ ਕਿੰਨ੍ਹੇ ਫਾਲੇ ਉਹ ਕਿਵੇਂ ਦੇਖਿਓ ਕਿਵੇਂ ਜਿ